ਚਲੋ ਪਹਿਲਾਂ ਤਾਂ ਵਧਾਈਆਂ ਦਿਓ ਸਾਰੇ ਜਾਣੇ ਵੀ sidhumoosewala chotasidhu ਆ ਗਿਆ। ਵਧਾਈਆਂ ਦਿਓ ਸਾਰੇ ਜਾਣੇ। ਵਧਾਈਆਂ।
ਵਧਾਈਆਂ, ਵਧਾਈਆਂ।
ਹਾਂ, ਤੇ ਹੁਣ ਗਾਣਾ ਸੁਣਾਉਣਾ ਤੁਹਾਨੂੰ। ਆਓ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਆਓ ਜੱਟ Moose Wala ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ ਚ ਪੈਂਦਾ ਜੱਟੀਏ, ਨੀ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਖੜ ਜਾ, ਇੱਕ ਗਾਣਾ ਹੋਰ। ਚਲੋ ਪਹਿਲਾਂ ਤਾਂ ਵਧਾਈਆਂ ਦਿਓ ਸਾਰੇ ਜਾਣੇ ਵੀ sidhumoosewala chotasidhu ਆ ਗਿਆ। ਵਧਾਈਆਂ ਦਿਓ ਸਾਰੇ ਜਾਣੇ। ਵਧਾਈਆਂ।
ਵਧਾਈਆਂ, ਵਧਾਈਆਂ।
ਹਾਂ, ਤੇ ਹੁਣ ਗਾਣਾ ਸੁਣਾਉਣਾ ਤੁਹਾਨੂੰ। ਆਓ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਆਓ ਜੱਟ Moose Wala ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ ਚ ਪੈਂਦਾ ਜੱਟੀਏ, ਨੀ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਖੜ ਜਾ, ਇੱਕ ਗਾਣਾ ਹੋਰ। ਚਲੋ ਪਹਿਲਾਂ ਤਾਂ ਵਧਾਈਆਂ ਦਿਓ ਸਾਰੇ ਜਾਣੇ ਵੀ sidhumoosewala chotasidhu ਆ ਗਿਆ। ਵਧਾਈਆਂ ਦਿਓ ਸਾਰੇ ਜਾਣੇ। ਵਧਾਈਆਂ।
ਵਧਾਈਆਂ, ਵਧਾਈਆਂ।
ਹਾਂ, ਤੇ ਹੁਣ ਗਾਣਾ ਸੁਣਾਉਣਾ ਤੁਹਾਨੂੰ। ਆਓ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਆਓ ਜੱਟ Moose Wala ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ ਚ ਪੈਂਦਾ ਜੱਟੀਏ, ਨੀ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਖੜ ਜਾ, ਇੱਕ ਗਾਣਾ ਹੋਰ। ਚਲੋ ਪਹਿਲਾਂ ਤਾਂ ਵਧਾਈਆਂ ਦਿਓ ਸਾਰੇ ਜਾਣੇ ਵੀ sidhumoosewala chotasidhu ਆ ਗਿਆ। ਵਧਾਈਆਂ ਦਿਓ ਸਾਰੇ ਜਾਣੇ। ਵਧਾਈਆਂ।
ਵਧਾਈਆਂ, ਵਧਾਈਆਂ।
ਹਾਂ, ਤੇ ਹੁਣ ਗਾਣਾ ਸੁਣਾਉਣਾ ਤੁਹਾਨੂੰ। ਆਓ ਰਹਿੰਦੀ ਦੁਨੀਆ ਤੇ ਨਾਮ ਰਹੂਗਾ, ਆਓ ਜੱਟ Moose Wala ਕਹਿੰਦਾ ਜੱਟੀਏ, ਓਏ ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜਿਹੜਾ ਸਿਵਿਆਂ ਚ ਪੈਂਦਾ ਜੱਟੀਏ, ਨੀ ਕੱਲੀ ਮਿੱਠੀਏ ਖੁਦਾਰੀ ਮਿਲੂਗੀ, ਆ ਲਹੂ ਜੱਟ ਦਾ ਜਦੋਂ ਵੀ ਪੁਣਿਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਆਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਖੜ ਜਾ, ਇੱਕ ਗਾਣਾ ਹੋਰ।